ਫੋਨ ਆਇਆ ਮੈਨੂੰ ਕਿ ਇੱਥੇ ਸਾਰਾ ਲੰਗਰ ਦੀ ਬੇਅਦਬੀ ਕਰਦੇ, ਖਿਲਾਰਾ ਪਾਉਂਦੇ ਪਏ, ਮਾਰਦੇ ਕੁੱਟਦੇ ਪਏ। ਤੇ ਉੱਥੋਂ ਮੈਂ ਆਇਆ, ਜਦੋਂ ਮੈਂ ਆਇਆ ਮੋਟਰਸਾਈਕਲ ਤੋਂ ਉਤਰਿਆ ਹੀ ਹਾਂ, ਉਤਰਦੇ ਮੈਨੂੰ ਕੁੱਟਣ ਲੱਗ ਪਏ। ਪਤਾ ਨਹੀਂ ਸੀ ਆਉਣ ਤੱਕ ਕਹਿੰਦੇ ਆਇਆ, ਮੁੰਡੇ ਨੂੰ ਪੁੱਛਿਆ, ਕਹਿੰਦੇ ਪਿਸ਼ਾਬ ਕਰਨ ਕਰਕੇ ਪਿਸ਼ਾਬ ਕਰਨ ਡਿਆ ਇਹ। ਉੱਥੇ ਇਹਦੇ ਨੂੰ ਰੋਕਿਆ ਤੇ ਕਹਿੰਦਾ ਮੁੰਡੇ ਲੈ ਕੇ ਆਉਣਾ ਦੁਬਾਰਾ। ਫਿਰ ਮੁੰਡੇ ਲੈ ਕੇ ਆਇਆ ਤੇ ਇਹਨੂੰ ਕੁੱਟਣਾ ਚਾਲੂ ਕਰਤਾ ਆਂਦੇ।
ਪੱਚੀ ਬੰਦੇ ਲੈ ਕੇ ਆਇਆ ਵਾ, ਠੀਕ ਹੈ ਜੀ। ਦਾਤਰ ਕਿਰਪਾਨਾਂ ਫੜੀਆਂ ਸੀ ਤੇ ਉਹਨਾਂ ਨੇ ਸਾਡੇ ਨਾਲ ਮਾਰ ਕੁੱਟ ਕੀਤੀ, ਸਾਡੇ ਸੱਟਾਂ ਮਾਰੀਆਂ ਵਾ ਦਾਤਰ ਕਿਰਪਾਨ ਨਾਲ, ਨਾਲ ਡੰਡੇ ਫੜੇ ਸੀ ਤਿੰਨ ਚਾਰ ਜਣੇ।
Amritsar ਵਿੱਚ Maha Shivratri ਮੌਕੇ ਲੰਗਰ ਸੇਵਾ ਦੌਰਾਨ ਵੱਡਾ ਹੰਗਾਮਾ ਹੋ ਗਿਆ। ਲੰਗਰ ਵਿੱਚ ਹਿੱਸਾ ਨਾ ਪਵਾਉਣ ਦੀ ਰੰਜਿਸ਼ ਕਾਰਨ ਇੱਕ ਧਿਰ ਵੱਲੋਂ ਸੇਵਾਦਾਰਾਂ ਤੇ ਹੀ ਹਮਲਾ ਕਰ ਦਿੱਤਾ। ਦਾਤਰਾਂ ਅਤੇ ਡੰਡਿਆਂ ਨਾਲ ਹੋਏ ਇਸ ਹਮਲੇ ਵਿੱਚ ਕਈ ਸੇਵਾਦਾਰ ਜ਼ਖਮੀ ਹੋ ਗਏ। ਹਮਲਾਵਰਾਂ ਨੇ ਲੰਗਰ ਦਾ ਸਮਾਨ ਤੱਕ ਖਿਲਾਰ ਦਿੱਤਾ। ਜ਼ਖਮੀਆਂ ਨੇ ਆਰੋਪ ਲਗਾਇਆ ਹੈ ਕਿ ਪੁਲਿਸ ਨੇ ਸ਼ੁਰੂ ਵਿੱਚ ਕਾਰਵਾਈ ਨਹੀਂ ਕੀਤੀ। ਰਣਜੀਤ ਐਵਨਿਊ ਥਾਣਾ ਪੁਲਿਸ ਨੇ ਬਿਆਨ ਦੇਣ ਤੋਂ ਵੀ ਇਨਕਾਰ ਕਰ ਦਿੱਤਾ। ਪੀੜਤਾਂ ਨੇ ਇਨਸਾਫ ਦੀ ਮੰਗ ਕਰਦਿਆਂ ਦੁਰਗਿਆਣਾ ਮੰਦਿਰ ਕਮੇਟੀ ਤੋਂ ਵੀ ਮਦਦ ਦੀ ਅਪੀਲ ਕੀਤੀ ਹੈ। Bureau report, Parkh T V, Amritsar.
ਕੀ ਗੱਲਬਾਤ ਹੋਈ?
ਮੇਰਾ ਨਾਂ ਜੀ ਰਜਿੰਦਰ ਕੁਮਾਰ ਉਰਫ ਰਾਜੂ, ਮੈਂ ਚਾਂਪਾਂ ਦਾ ਕੰਮ ਕਰਦਾ ਰੇਹੜੀ ਮਾਰਕੀਟ 'ਚ ਵਿਸਾਲ ਦੇ ਬੈਕ ਸਾਈਡ। ਤੇ ਮੈਨੂੰ ਫੋਨ ਆਉਂਦਾ ਵਾ ਕਿ ਇੱਥੇ ਅਸੀਂ ਉੱਥੇ ਹਰ ਸਾਲ ਲੰਗਰ ਲਾਉਂਦੇ ਹਾਂ ਇਹ ਬਲੋਕ ਮਾਰਕੀਟ 'ਚ, ਹੋ ਗਏ ਪੰਦਰਾਂ ਵੀਹ ਸਾਲ ਲਾਉਂਦੇ ਸਾਨੂੰ। ਤੇ ਉੱਥੋਂ ਇਹ ਫੋਨ ਆਇਆ ਮੈਨੂੰ ਕਿ ਇੱਥੇ ਸਾਰਾ ਲੰਗਰ ਦੀ ਬੇਅਦਬੀ ਕਰਦੇ, ਖਿਲਾਰਾ ਪਾਉਂਦੇ ਪਏ, ਮਾਰਦੇ ਕੁੱਟਦੇ ਪਏ। ਤੇ ਉੱਥੋਂ ਮੈਂ ਆਇਆ, ਜਦੋਂ ਮੈਂ ਆਇਆ ਮੋਟਰਸਾਈਕਲ ਤੋਂ ਉਤਰਿਆ ਹੀ ਹਾਂ, ਉਤਰਦੇ ਮੈਨੂੰ ਕੁੱਟਣ ਲੱਗ ਪਏ ਬਲਦੇਓ ਤੇ ਦੋ ਤਿੰਨ ਚਾਰ ਮੁੰਡੇ ਹੋਰ ਨਾਲ ਹੀ ਉਹਦੇ।
ਕੌਣ ਬੰਦੇ?
ਕੀ ਕਾਰਨ ਕੀ ਰਿਹਾ ਲੜਾਈ ਦਾ?
ਕਾਰਨ ਤੇ ਮੈਨੂੰ ਪਤਾ ਨਹੀਂ ਸੀ ਆਉਣ ਤੱਕ ਕਹਿੰਦੇ ਆਇਆ, ਮੁੰਡੇ ਨੂੰ ਪੁੱਛਿਆ, ਕਹਿੰਦੇ ਪਿਸ਼ਾਬ ਕਰਨ ਕਰਕੇ ਪਿਸ਼ਾਬ ਕਰਨ ਡਿਆ ਇਹ। ਉੱਥੇ ਇਹਦੇ ਨੂੰ ਰੋਕਿਆ ਤੇ ਕਹਿੰਦਾ ਮੁੰਡੇ ਲੈ ਕੇ ਆਉਣਾ ਦੁਬਾਰਾ। ਫਿਰ ਮੁੰਡੇ ਲੈ ਕੇ ਆਇਆ ਤੇ ਇਹਨੂੰ ਕੁੱਟਣਾ ਚਾਲੂ ਕਰਤਾ ਆਂਦੇ।
ਕੀ ਕਾਰਨ ਕੀ ਸਮਝਦੇ ਜੇ ਬੇਅਦਬੀ ਕੀਤੀ ਗਈ ਹੈ ਲੰਗਰ?
ਬੇਅਦਬੀ ਕੀਤੀ ਲੰਗਰ ਦੀ, ਕਹਿੰਦਾ ਹਿੱਸਾ ਪਾ ਪਹਿਲਾਂ, ਕਹਿੰਦਾ ਪਿਆ ਹਿੱਸਾ ਪਾਓ ਮੇਰਾ। ਹਿੱਸਾ ਇਹਨਾਂ ਨੇ ਪਾਇਆ ਨਹੀਂ ਹੋਣਾ ਪਹਿਲਾਂ, ਤੇ ਉਹਦੇ ਕਰਕੇ ਹੋਇਆ ਸਾਰਾ ਕੁਝ।
ਕੀ
ਉਹ ਬੰਦਾ ਕੀ ਕਰਦਾ ਤੁਹਾਡੇ ਨਾਲ, ਕਿਸ ਤਰ੍ਹਾਂ ਕੀ?
ਬੰਦਾ ਸਾਰੀ ਮਾਰਕੀਟ 'ਚ ਲੜਾਈ ਜੀ ਉਹਦੀ, ਜਿਹਨੂੰ ਮਰਜ਼ੀ ਕੁੱਟ ਦਿੰਦਾ, ਉਹ ਜੋ ਮਰਜ਼ੀ ਕਰਦਾ ਰਹਿੰਦਾ।
ਹੁਣ ਤੁਸੀਂ ਪੁਲਿਸ ਕੰਪਲੇਂਟ ਕੀਤੀ, ਕੀ ਆਸ਼ਵਾਸਨ ਮਿਲਿਆ?
ਹਾਂਜੀ, ਪੁਲਿਸ ਕੰਪਲੇਂਟ ਕੀਤੀ ਹੋਈ ਹੈ। ਪੁਲਿਸ ਅੱਜ ਆਈ ਸੀ ਤੇ ਸਾਡੇ ਬਿਆਨ ਲੈ ਕੇ ਗਈ ਹੈ। ਅੱਗੇ ਹੁਣ ਵੇਖੋ ਕੀ ਕਰਦੇ ਹੋ।
ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਅਸੀਂ ਕਰਦੇ ਸਾਨੂੰ ਇਨਸਾਫ ਮਿਲੇ, ਉੱਤੇ ਪਰਚਾ ਹੋਵੇ, ਜੋ ਵੀ ਹੈ ਬਣਦੀ ਕਾਰਵਾਈ ਕੀਤੀ ਜਾਵੇ ਉੱਤੇ।
ਹਾਂਜੀ, ਕੀ ਨਾਮ ਆਪਣਾ?
ਮੇਰਾ ਨਾਮ ਸਤਨਾਮ ਯਾਦਵ।
ਹਾਂਜੀ, ਕੀ ਗੱਲਬਾਤ ਹੋਈ ਜਿਹੜੀ ਹੈ ਝਗੜਾ?
ਸਰ, ਗੱਲਬਾਤ ਕੋਈ ਨਹੀਂ, ਉਹ ਸਿਰਫ ਉਹ ਨਾ ਉੱਥੇ ਸ਼ਰਾਬ ਪੀ ਕੇ ਨਾ ਪਿਸ਼ਾਬ ਕਰਦਾ ਪਿਆ ਸੀ ਸਾਡੇ ਸਮਾਨ ਦੇ ਲਾਗੇ।
ਤੇ ਬਲਦੇਵ ਨਾਂ ਦਾ ਸਾਡੇ ਨਾਲ ਰੇਹੜੀ ਲਾਉਂਦਾ ਵਾ, ਉਹਨੇ ਸਭ ਤੋਂ ਪਹਿਲੇ ਰੇਹੜੀ ਉਹਦੀ ਚਾਂਪ ਦੀ ਹੈ ਤੇ ਉਹ ਸਾਫ਼ ਕਰਦਾ ਪਿਆ ਸੀ, ਸ਼ਰਾਬ ਪੀਤੀ, ਰੱਜਿਆ ਸੀ। ਤੇ ਅਸੀਂ ਫਿਰ ਉਹਦੇ ਅਸੀਂ ਉਹਨੂੰ ਮਨਾ ਕੀਤਾ ਕਿ ਇੱਥੇ ਤੂੰ ਇੱਦਾਂ ਕਿਉਂ ਕੰਮ ਕਰਨ ਡਿਆ? ਅਸੀਂ ਲੰਗਰ ਦਾ ਸਮਾਨ ਤਿਆਰ ਕਰਦੇ ਪਏ ਸੀ ਤੇ ਉਹਦੇ ਨਾਲ ਸਾਡੀ ਬਹਿਸਬਾਜ਼ੀ ਹੋਈ। ਬਹਿਸਬਾਜ਼ੀ ਹੋਈ ਤੇ ਕਾਲਰ ਕੂਲਰ ਫੜਨ ਲੱਗਾ ਤਾਂ ਅਸੀਂ ਦਬਕਾ ਦੁਬਕਾ ਮਾਰਿਆ, ਅਸੀਂ ਵੀਡੀਓ ਬਣਾਈਆਂ ਉਹਦੀਆਂ, ਠੀਕ ਹੈ ਜੀ। ਤਾਂ ਅਸੀਂ ਉਹ ਧਮਕੀਆਂ ਲਾ ਕੇ ਚਲਾ ਗਿਆ, ਗਾਲਾਂ ਗੂਲਾਂ ਕੱਢ ਕੇ, ਇਹ ਬੰਦੇ ਲੈ ਕੇ ਆਉਂਦੇ ਪਏ। ਫਿਰ ਉਹ ਵੀਹ ਪੱਚੀ ਬੰਦੇ ਲੈ ਕੇ ਆਇਆ ਵਾ, ਠੀਕ ਹੈ ਜੀ। ਦਾਤਰ ਕਿਰਪਾਨਾਂ ਫੜੀਆਂ ਸੀ ਤੇ ਉਹਨਾਂ ਨੇ ਸਾਡੇ ਨਾਲ ਮਾਰਕੁੱਟ ਕੀਤੀ, ਸਾਡੇ ਸੱਟਾਂ ਮਾਰੀਆਂ ਵਾ। ਦਾਤਰ ਕਿਰਪਾਨ ਨਾਲ ਨਾਲ ਡੰਡੇ ਫੜੇ ਸੀ ਤਿੰਨ ਚਾਰ ਜਣੇ ਨੇ, ਤੇ ਇੱਕ ਦਾ ਨਾਮ ਸਰ ਬਲਦੇਵ ਹੈ ਤੇ ਦੂਸਰਾ ਕਾਰਤਿਕ ਹੈ। ਤੇ ਦੋ ਤਿੰਨ ਬੰਦੇ ਦੀ ਸਾਡੀ ਫੋਟੋਆਂ ਆਈ ਹੈ, ਵੀਡੀਓ ਬਣਾਈ ਹੈ ਅਸੀਂ। ਨਾਲੇ ਸਾਡਾ ਫੋਨ ਖੋਲਿਆ ਉਹਨਾਂ ਨੇ, ਜਿਹੜੇ ਪੈਸੇ ਰੱਖੇ ਲੰਗਰ ਦੇ ਪੈਸੇ ਵੀ ਖੋਲੇ ਉਹਨਾਂ ਨੇ। ਠੀਕ।
ਕਿੱਥੇ ਕਿੱਥੇ ਦਾਤਰ ਮਾਰੇ ਤੁਹਾਡੇ?
ਦਾਤਰ ਮੇਰੇ ਸਰ 'ਚ ਮਾਰਿਆ ਸਰ, ਪਿੱਠ ਤੇ, ਪੈਰ 'ਚ ਹੈ, ਬਾਜੂ ਤੇ ਹੈਗੇ ਸਰ, ਮੋਢੇ ਤੇ ਮਾਰਿਆ ਉਹ।
ਕਿੰਨੇ ਕਿੰਨੇ ਟਾਂਕੇ ਲੱਗੇ ਤੁਹਾਡੇ ਤੇ?
ਟਾਕੇ ਸਰ ਅਠਾਈ ਟਾਕੇ ਲੱਗੇ ਸਰ ਤੇ ਮੇਰੇ।
ਪੁਲਿਸ ਕੰਪਲੇਂਟ ਕੀਤੀ?
ਹਾਂਜੀ, ਇੱਕ ਪੁਲਿਸ ਕੰਪਲੇਂਟ ਕੀਤੀ ਸਰ।
ਕੀ ਆਸ਼ਵਾਸਨ ਹੋਇਆ?
ਉਹ ਕਹਿੰਦੇ ਅਸੀਂ ਕਾਰਵਾਈ ਕਰਾਂਗੇ, ਪਰ ਉਸ ਦਿਨ ਦਾ ਕੋਈ ਇਨਕੁਆਇਰੀ ਕਰਨ, ਕੋਈ ਕੁਛ ਨਹੀਂ ਕਰਨ ਆਇਆ। ਅਸੀਂ ਦੋ ਵਾਰੀ ਥਾਣੇ ਗਏ ਸੀਗੇ, ਬਾਅਦ ਚ ਅਸੀਂ ਹਸਪੀਟਲ ਆ ਗਏ ਆ ਤੇ ਹਸਪੀਟਲ ਆ ਕੇ ਫਿਰ ਅ, ਅੱਜ ਆਏ ਸੀ, ਸਾਡੇ ਤਿੰਨ ਦਿਨ ਬਾਅਦ ਇਨਕੁਆਇਰੀ ਕਰਨ ਆਏ ਹੈ ਸਾਡੇ ਬਿਆਨ ਲੈਣ, ਤੇ ਬਿਆਨ ਲੈ ਕੇ ਚੱਲ ਗਏ ਸਰ ਜੀ।
ਤੇ ਕੀ ਆਸ਼ਵਾਸਨ ਦਵਾ ਗਏ ਤੁਹਾਨੂੰ?
ਕਹਿੰਦੇ ਅਸੀਂ ਕੋਈ ਨਹੀਂ, ਉਹਦੇ ਪਰਚਾ ਕਰ ਦੇਣਾ ਸਰ। ਭਾਈ ਵੀ ਪਰਚਾ ਤਾਂ ਕੀਤਾ ਨਹੀਂ ਸਰ ਕੋਈ।
ਤੇ ਜੇ ਤੁਹਾਡੀ ਕਾਰਵਾਈ ਨਹੀਂ ਹੁੰਦੀ ਤੇ ਕਿਸੇ ਅਧਿਕਾਰੀ ਨਾਲ ਗੱਲ ਕੀਤੀ ਹੈ ਕਿ ਕਿਸੇ ਸ਼ਿਵ ਸੈਨਾ ਮੈਂਬਰ ਨਾਲ ਗੱਲ ਕੀਤੀ ਹੈ ਕਿ ਤੁਹਾਡੇ?
ਹਾਂਜੀ ਹਾਂਜੀ, ਗੱਲ ਕਰਨੀ ਆ ਆਪਾਂ ਕਾ- ਜਿਹੜੀ ਸਾਡੀ ਕਾਰਵਾਈ ਬਣਦੀ ਹੈ, ਨਹੀਂ ਕਰਨਗੇ ਕੋਈ ਸੁਣਵਾਈ ਤਾਂ ਅਸੀਂ ਕਰਾਂਗੇ ਸਰ। ਹਾਂਜੀ।
ਤੁਸੀਂ ਆਪਣਾ ਨਾਮ ਦੱਸ ਕੇ ਕੀ ਗੱਲਬਾਤ ਹੋਈ ਜਿਹੜਾ ਝਗੜਾ ਹੋਇਆ?
ਮੇਰਾ ਨਾਂ ਜੀ ਇਹ ਸ਼ਿਵ ਸ਼ੰਕਰ ਹੈ। ਮੈਂ ਰਣਜੀਤ ਨੂੰ ਇਹ ਬਲਾਕ ਵਿੱਚ ਰੇਹੜੀ ਲਾਉਂਦਾ ਨੂਰਲਾਂ ਦੀ। ਤੇ ਅੱਜ ਸ਼ਨੀਵਾਰ, ਕੱਲ ਸ਼ਨੀਵਾਰ ਨੂੰ ਆਪਾਂ ਲੰਗਰ ਦੀ ਤਿਆਰੀ, ਸ਼ਿਵ ਸੈਨਾ ਅ, ਲੰਗਰ ਦੀ ਤਿਆਰੀ ਕਰਦੇ ਪਏ ਸੀ ਸ਼ਿਵਰਾਤਰੀ ਦੀ, ਤੇ ਰਾ- ਬ- ਨਾਲ ਸਾਡੇ ਦੋ ਰੇਹੜੀਆਂ ਛੱਡ ਕੇ ਬਲਦੇਵ ਚਾਂਪ ਵਾਲਾ ਚਾਂਪ ਦੀ ਰੇਹੜੀ ਲਾਉਂਦਾ, ਸ਼ਰਾਬ ਪੀ ਕੇ ਪਿੱਛੇ ਆ ਕੇ ਜਿੱਥੇ ਆਪਾਂ ਕਟਿੰਗ ਕੁਟਿੰਗ ਕਰਦੇ ਪਏ ਸਬਜ਼ੀਆਂ ਦੀ, ਉੱਥੇ ਆ ਕੇ ਪਿਸ਼ਾਬ ਕਰਦਾ ਤੇ ਅਸੀਂ ਮਤਲਬ ਇੰਟਰਫੇਅਰ ਕਰਦੇ ਤਾਂ ਉਹ ਕ- ਧਮਕੀਆਂ ਲਾਉਂਦਾ ਨੂੰ। ਉਸ ਤੋਂ ਬਾਅਦ ਦਸ ਰੇਹੜੀਆਂ ਛੱਡ ਕੇ ਸਤਨਾਮ ਜੀ ਨੂੰ ਦਾਤਰ ਉਤਰ ਮਾਰ ਗਏ ਆ, ਤੈਨੂੰ ਧਮਕੀਆਂ ਲਾਉਂਦਾ ਪਿਆ ਸੀ ਤੇ ਅਸੀਂ ਰੋਕਿਆ, ਫਿਰ ਚੱਲ ਗਿਆ ਧਮਕੀਆਂ ਲਾ ਕੇ। ਅਸੀਂ ਥਾਣੇ ਗਏ, ਥਾਣੇ ਦੇ ਵਿੱਚ ਰਿਪੋਰਟ ਦਿੱਤੀ, ਦਰਖਾਸਤ ਦਿੱਤੀ, ਸਾਨੂੰ ਕੋਈ ਸੁਣਵਾਈ ਨਹੀਂ ਹੋਈ ਉਸ ਟਾਈਮ, ਨਾ ਹੀ ਕੋਈ ਪੁਲਿਸ ਆਈ, ਨਾ ਕੋਈ ਪ੍ਰਸ਼ਾਸਨ ਆਇਆ। ਉਸ ਤੋਂ ਬਾਅਦ ਆਪਾਂ ਵਾਪਸ ਆ ਗਏ, ਆਪਣਾ ਕੰਮ ਕਰਨਾ ਸ਼ੁਰੂ ਹੋਏ। ਉਸ ਤੋਂ ਬਾਅਦ ਉਹਨਾਂ ਕੋਲ ਵੀਹ ਪੱਚੀ ਮੁੰਡੇ ਲੈ ਕੇ ਆ ਗਏ ਤੇ ਸਤਨਾਮ ਤੇ ਰਜਿੰਦਰ ਮੇਰਾ ਭਰਾ ਵਾ, ਤੇ ਦੋਵੇਂ ਨੂੰ ਦਾਤਰ ਮਾਰੇ ਆ, ਤੇ ਇੱਕ ਸਾਡਾ ਜੀਜਾ ਵਾ ਗੋਕੁਲ ਕੁਮਾਰ, ਉਹਨੂੰ ਚਪੇੜਾਂ ਮਾਰੀਆਂ ਤੇ ਮੈਨੂੰ ਮਾਰੀਆਂ, ਤੇ ਇੱਕ ਮੁੰਡਾ ਹੈ ਮੇਰੇ ਨਾਲ ਹੋਰ, ਉਹਨੂੰ ਉਹਨੂੰ ਵੀ ਦ- ਭਜਾਇਆ, ਕੁੱਟਮਾਰ ਕੀਤੀ ਗਈ। ਤੇ ਆਹੀ ਮੰਗ ਕਰਦੇ ਪਏ ਹਾਂ ਕਿ ਜੇ ਪ੍ਰਸ਼ਾਸਨ ਵੱਲੋਂ ਕੋਈ ਕਾਰਵਾਈ ਨਹੀਂ ਹੁੰਦੀ ਤਾਂ ਆਪਾਂ ਕ- ਗੁਰ- ਦੁਰਗਿਆਣਾ ਕਮੇਟੀ ਤੇ ਅਹ ਸ਼ਿਵ ਮੰਦਿਰ ਵੱਲੋਂ, ਸ਼ਿਵ ਸੈਨਾ ਵੱਲੋਂ ਵੀ ਮੰਗ ਕਰਦੇ ਹਾਂ ਕਿ ਸਾਡੀ ਮਦਦ ਕੀਤੀ ਜਾਵੇ। ਇਹ ਸਾਡੇ ਲੰਗਰ ਦੀ ਬੇਅਦਬੀ ਕੀਤੀ ਪੂਰੀ, ਲੰਗਰ ਸਾਰਾ ਖਿਲਾਰਿਆ, ਛੋਲੇ ਆਲੂ ਵਗੈਰਾ ਸਾਰੇ ਖਿਲਾਰ ਕੇ ਸੁੱਟਦੇ ਆ, ਤੇ ਸਾਡਾ ਲੰਗਰ ਦੇ ਜੋ ਵੀ ਚੜਾਵਾ ਚੜਿਆ ਉਹ ਵੀ ਲੈ ਕੇ ਗਏ, ਸਾਡੇ ਪੈਸੇ ਖੋਹ ਕੇ ਲੈ ਗਏ ਆ। ਅਸੀਂ ਸਾਊਂਡ ਬਾਕਸ ਰੱਖਿਆ, ਉਹ ਵੀ ਚੁੱਕ ਕੇ ਲੈ ਗਏ।
ਕਿੰਨੇ ਪੈਸੇ ਖੋ
ਪੰਦਰਾਂ ਵੀਹ ਹਜ਼ਾਰ ਰੁਪਏ ਹੈਗਾ, ਇਹ ਰੱਖਿਆ ਹੈ ਸਵੇਰੇ ਲੰਗਰ ਵਾਸਤੇ, ਟੈਂਟ ਵਾਲੇ ਦੇਣ ਵਾਸਤੇ, ਸਾਰੇ ਸਮਾਨ ਦੇਣ ਵਾਸਤੇ, ਉਹ ਸਾਰਾ ਖੋਹ ਕੇ ਲੈ ਗਏ ਸਾਡਾ।
ਕੀ ਕਾਰਨ ਸੀ ਲੜਾਈ ਦਾ?
ਕਾਰਨ ਕੋਈ ਨਹੀਂ ਸੀਗਾ, ਬਸ ਕਾਰਨ ਇਹ ਹੈਗਾ ਹੈ ਕਿ ਕਿ ਉਹਨੇ ਪਹਿਲਾਂ ਸਾਨੂੰ ਕਿਹਾ ਹੈ ਕਿ ਲੰਗਰ ਦੇ ਵਿੱਚ ਸਾਨੂੰ ਸ਼ਾਮਿਲ ਕਰੋ, ਤੇ ਅਸੀਂ ਪੰਦਰਾਂ ਵੀਹ ਸਾਲ ਤੋਂ ਲੰਗਰ ਵੱਖਰਾ ਲਾਉਂਦੇ ਹਾਂ ਆਪਾਂ, ਦਸ ਅੱਠ ਦਸ ਰੇਹੜੀਆਂ ਵਾਲੇ, ਤੇ ਉਹਨੂੰ ਉਹ ਆਪਣੇ ਵੱਖਰਾ ਤੁਰਦਾ ਵਾ, ਲੜਾਈਆਂ ਝਗੜੇ ਕਰਦਾ ਲੋਕਾਂ ਨਾਲ, ਤੇ ਇਸੇ ਕਰਕੇ ਆਪਾਂ ਉਹਨੂੰ ਵਿੱਚ ਨਹੀਂ ਪਾਇਆ। ਇਸ ਕਾਰਨ ਉਹ ਇਹ ਖੁੰਦਕਬਾਜੀ ਰੱਖੀ ਉਹਨੇ ਸਾਡੇ ਨਾਲ ਤੇ ਇੱਦਾਂ ਕੀਤਾ ਉਹਨੇ।
ਕੀ ਪ੍ਰਸ਼ਾਸਨ ਤੋਂ ਮੰਗ ਕਰ?
ਪ੍ਰਸ਼ਾਸਨ ਤੋਂ ਮੰਗ ਕਰਦੇ ਬਣਦੀ ਕਾਰਵਾਈ ਕੀਤੀ ਜਾਵੇ, ਸਾਡੀ ਮਦਦ ਕੀਤੀ ਜਾਵੇ।